ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ।
ਸ਼ਾਮ ਦਾ ਹੋ ਗਿਆ ਤੇ ਆਪਾਂ ਬਾਜ਼ਾਰ ਚਲੇ ਗਏ ਸੀਗੇ ਤਾਂ ਥੋੜ੍ਹਾ ਲੇਟ ਹੋ ਗਏ, ਕੰਮ ਦਾ ਟਾਈਮ ਹੋ ਗਿਆ। ਤੇ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੱਸਿਆ ਵੀ ਆਪਾਂ ਘਰੇ ਨੀਡਲ ਵਰਕ ਆ ਜਿਹੜਾ ਉਹ ਕਰਦੇ ਆ, ਤੇ ਇਸੇ ਲਈ ਆਪਣੇ ਕੋਲ ਆ ਕੁਝ ਸੂਟ ਸੀਗੇ। ਤੁਸੀਂ ਕਹਿਣਾ ਰੋਜ਼ ਸੂਟ ਲੈ ਕੇ ਬਹਿ ਜਾਂਦੀ ਆ। ਆਹ ਸੂਟ ਤੁਸੀਂ ਆਪਣੇ ਪਹਿਲਾਂ ਵੀ ਵੇਖੇ ਹੋਏ ਆ ਵੀਡੀਓ 'ਚ, ਤੇ ਆਪਾਂ ਇਹਨਾਂ ਤੇ ਥ੍ਰੈਡ ਵਰਕ ਕਰਨਾ ਸੀਗਾ। ਦੋ ਸੂਟਾਂ ਦਾ ਆਪਾਂ ਨੂੰ ਆਰਡਰ ਮਿਲਿਆ ਸੀਗਾ, ਉਹਨਾਂ ਦਾ ਆਪਾਂ ਥ੍ਰੈਡ ਵਰਕ ਕਰਕੇ ਦੇਣਾ ਸੀਗਾ, ਨੀਡਲ ਵਰਕ। ਸੋ ਇਸੇ ਲਈ ਆਪਾਂ ਥੋੜ੍ਹਾ ਜਿਹਾ ਉਹਦੇ ਲਈ ਸਮਾਨ ਲੈਣ ਗਏ ਸੀਗੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਉਹਨਾਂ ਤੇ ਕਿਹੜਾ ਕਿਹੜਾ ਕਲਰ ਕੰਟਰਾਸਟ ਕਰਨਾ। ਤੇ ਉਹ ਫਿਰ ਤੁਸੀਂ ਅੱਗੇ ਜਿਵੇਂ ਜਿਵੇਂ ਆਪਾਂ ਨੀਡਲ ਵਰਕ ਕਰਾਂਗੇ, ਦੀਦੀ ਕਰਦੇ ਹੁੰਦੇ ਆ ਘਰੇ, ਤੇ ਉਵੇਂ ਉਵੇਂ ਤੁਸੀਂ ਵਲੌਗਸ 'ਚ ਦੇਖ ਲਓਗੇ। ਸੋ ਜਦੋਂ ਇਹ ਤਿਆਰ ਹੋ ਗਏ ਫਿਰ ਆਪਾਂ ਇਹਨਾਂ ਦੀ ਫਾਈਨਲ ਲੁੱਕ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਇਹ ਵਾਲੇ ਦੋ ਸੂਟ ਆ, ਇਹ ਆਪਣੇ ਕੋਲੇ ਕਿਸੇ ਦੇ ਆਏ ਹੋਏ ਆ ਦੋਨੋਂ ਸੂਟ। ਇਹ ਕਾਟਨ ਦਾ ਸਟੱਫ ਹੈ, ਇਹ ਥੋੜਾ ਮਿਕਸ ਆ ਸਟੱਫ। ਇਹਨਾਂ ਤੇ ਵੀ ਆਪਾਂ ਜਿਹੜਾ ਵਰਕ ਆ ਉਹ ਕਰਨਾ, ਉਹਦੇ ਲਈ ਆਪਾਂ ਜਿਹੜਾ ਸਮਾਨ ਲੈ ਕੇ ਆਏ ਆ।
ਇੱਕ ਤਾਂ ਆਪਾਂ ਲੈ ਕੇ ਆਂਦੇ ਇਹ ਚਿੱਟੇ ਮੋਤੀ,
ਇਹ ਵਾਈਟ ਮੋਤੀ ਆ।
ਹਜੇ ਸਰਾਈਆਂ ਲੈ ਕੇ ਆਉਣੀਆਂ ਸੀ, ਉਹ ਆਪਾਂ ਨੂੰ ਮਿਲੀਆਂ ਨਹੀਂ ਗਾ।
ਹਾਂ, ਉਹ ਮਿਲੀਆਂ ਨਹੀਂ।
ਉਹਨਾਂ ਨੂੰ ਕਹਿ ਆਂਦਾ ਦੁਕਾਨ ਵਾਲਿਆਂ ਨੂੰ ਸਾਨੂੰ ਮੰਗਵਾ ਦਿਓ।
ਤੇ
ਬਾਕੀ ਇਹ ਜਿਹੜੇ ਕਲਰ ਆਪਾਂ ਇਹਨਾਂ ਤੇ ਲਾਉਣੇ ਆ,
ਇਹਦੇ 'ਚ ਆ ਕਲਰ ਆ ਸਾਰੇ ਜਿਹੜੇ ਜਿਹੜੇ ਆਪਾਂ ਇਹਨਾਂ ਸੂਟਾਂ ਤੇ ਲਾਉਣੇ ਆ, ਆਪਾਂ ਤੁਹਾਨੂੰ ਰੱਖ ਕੇ ਦਿਖਾਉਨੇ ਆ। ਨਾਲੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜਾ ਕਲਰ ਇਹਦੇ ਤੇ ਜੱਚਦਾ ਹੈ ਜਾਂ ਕਿਹੜਾ ਕੋਈ ਚੇਂਜ ਕਰਨਾ ਵੀ ਚਾਹੀਦਾ ਆਪਾਂ ਨੂੰ। ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਕੋਈ ਵੀ ਨਵੀਂ ਵੀਡੀਓ ਪਾਉਂਦੇ ਆ ਤੁਹਾਡੇ ਤੱਕ ਪਹੁੰਚ ਸਕੇ ਉਹ। ਸੋ ਇਸ ਸੂਟ ਤੇ ਆਪਾਂ ਆਹ ਵਾਲੇ ਤਿੰਨ ਕਲਰ ਲਿਆਂਦੇ ਆ।
ਗ੍ਰੀਨ ਤਾਂ ਕਿਉਂਕਿ ਲੱਗਣਾ ਹੀ ਹੁੰਦਾ ਵੀ ਜਿਹੜੀਆਂ ਪੱਤੀਆਂ ਆਪਾਂ ਬਣਾਉਂਦੇ ਆ ਉਹ ਆਪਾਂ ਗ੍ਰੀਨ ਕਲਰ ਦੇ ਨਾਲ ਹੀ ਬਣਾਉਂਦੇ ਆ। ਬਾਕੀ ਦੋ ਕਲਰ ਆਪਾਂ ਜਿਹੜੇ ਹੋਰ ਇਹਦੇ ਵਾਸਤੇ ਇਹ ਲੈ ਕੇ ਆਂਦੇ ਆ।
ਆਹ ਨੇੜੇ ਤੋਂ ਦਿਖਾ ਦਿਓ। ਆਹ ਵਾਲੇ ਤਿੰਨ ਕਲਰ ਆ ਜਿਹੜੇ ਇਹ ਆਪਾਂ ਇਹਦੇ ਤੇ ਲਾਉਣੇ ਆ। ਸੋ ਕਮੈਂਟ ਕਰਕੇ ਦੱਸਿਓ ਵੀ ਆਪਾਂ ਨੂੰ ਮਤਲਬ ਇਹ ਤੇ ਜਚਣਗੇ। ਜਿਵੇਂ ਜਿਵੇਂ ਆਪਾਂ ਕੱਢਾਂਗੇ ਉਵੇਂ ਉਵੇਂ ਤੁਹਾਨੂੰ ਨਾਲ ਦਿਖਾਵਾਂਗੇ। ਸੋ ਜ਼ਰੂਰ ਦੱਸਿਓ ਵੀ ਇਹਨਾਂ ਤੇ ਕਿਵੇਂ ਦੇ ਲੱਗਦੇ ਆ ਇਹ ਕਲਰ। ਨਾਲ ਇਹਦੇ ਆਹ ਵਾਲੇ ਮੋਤੀਆਂ ਦਾ ਡਿਜ਼ਾਈਨ ਹੋਊਗਾ, ਨਾਲ ਸਰਾਈਆਂ ਆਪਾਂ ਲੈ ਕੇ ਆਵਾਂਗੇ। ਸੋ ਇਹ ਤਿੰਨ ਕਲਰ ਆਪਾਂ ਲਿਆਂਦੇ ਆ ਇਹਦੇ ਵਾਸਤੇ।
ਇਹ ਜਿਹੜੇ ਸੂਟ ਆਪਾਂ ਘਰੇ ਹੀ ਇਹ ਛਾਪਦੇ ਹੁੰਨੇ ਆ, ਆਪਾਂ ਬਾਜ਼ਾਰ ਤੋਂ ਨਹੀਂ ਛਪਵਾਉਂਦੇਗੇ ਡਿਜ਼ਾਈਨ।
ਇਹ ਵੀ ਆਪਾਂ ਤੁਹਾਨੂੰ ਵਲੌਗ 'ਚ ਦੱਸਿਆ ਵਿਆ ਤੇ ਦੱਸਿਆ ਵੀ ਸੀ ਵੀ ਆਪਾਂ ਕਿਸ ਤਰ੍ਹਾਂ ਛਾਪਦੇ, ਉਹ ਵੀ ਆਪਾਂ ਦੱਸਿਆ ਵਿਆ ਸੀ।
ਹਾਂ,
ਸੋ ਜੇ ਕਿਸੇ ਨੇ ਐਵੇਂ ਦੇ ਸੂਟ ਆਪਣੇ ਤੋਂ ਮਤਲਬ ਵਰਕ ਕਰਵਾਉਣੇ ਵੀ ਆ ਤਾਂ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਆਪਦਾ ਕੰਟੈਕਟ ਨੰਬਰ ਦੇ ਦਾਂਗੇ। ਵੈਸੇ ਬਹੁਤ ਸਾਰੀਆਂ ਭੈਣਾਂ ਇਹ ਘਰੇ ਕਰਦੀਆਂ ਵੀ ਆ, ਜ਼ਿਆਦਾਤਰ ਕਰਦੀਆਂ।
ਜ਼ਿਆਦਾਤਰ ਭੈਣਾਂ ਤਾਂ ਹੁਣ ਇਹ ਘਰੇ ਕਰਦੀਆਂ।
ਇਹਦੇ ਤੇ ਆਪਾਂ ਆਹ ਵਾਲੇ
ਪਹਿਲਾਂ ਜਿਹੜਾ ਬਿਲਕੁਲ ਵੀ ਇਹ ਰਿਵਾਜ ਹਟ ਗਿਆ ਸੀਗਾ, ਹੁਣ ਫੇਰ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਆ ਇਹ ਚੀਜ਼।
ਇਹਦੇ ਤੇ ਆਪਾਂ ਆਹ ਵਾਲੇ ਤਿੰਨ ਕਲਰ ਲਾਉਣੇ ਆ। ਇਹ ਚੈੱਕ ਵਾਲਾ ਕੱਪੜਾ ਬਿਲਕੁਲ ਕਾਟਨ ਦਾ ਸੂਟ ਆ। ਇਹ ਗਰਮੀਆਂ 'ਚ ਆਪਣੇ ਕੋਲੇ ਆਇਆ ਸੀ, ਪਰ ਉਹਨਾਂ ਨੂੰ ਕੋਈ ਕਾਹਲੀ ਨਹੀਂ ਸੀ। ਇਹ ਬਾਹਰੋਂ ਆ, ਉਹਨਾਂ ਨੇ ਬਾਹਰੋਂ ਆਉਣਾ ਤੇ ਉਹਨਾਂ ਦਾ ਸੂਟ ਆ ਇਹ ਆਪਣੇ ਕੋਲੇ। ਇਹਦੇ ਤੇ ਆਪਾਂ ਆਹ ਵਾਲੇ ਤਿੰਨ ਕਲਰ ਲਾਉਣੇ ਆ। ਤੇ ਆਹ ਸੂਟ ਆਪਣੇ ਪਸ਼ਮੀਨੇ ਦੇ ਆ, ਇਹ ਆਪਣੇ ਆਪ ਦੇ ਸੂਟ ਆ। ਆਪਾਂ ਤੁਹਾਨੂੰ ਪਹਿਲਾਂ ਵੀ ਵਲੌਗ 'ਚ ਦੱਸਿਆ ਸੀਗਾ ਵੀ ਆਪਾਂ ਪਸ਼ਮੀਨੇ ਦੇ ਸੂਟ ਲੈ ਕੇ ਆਏ ਆ। ਗਰਮ ਸਟਾਫ ਆ, ਪਸ਼ਮੀਨੇ ਦੇ ਸੂਟ ਆ।
ਇਹਦੇ ਨਾਲ ਕਲਰ ਕਿਹੜਾ ਸੀ
ਇਹਦੇ ਨਾਲ ਪਿੰਕ, ਹਾਂ ਪਿੰਕ।
ਆਹ ਹਨਾ? ਇਹਦੇ ਤੇ ਆਪਾਂ ਜਿਹੜੇ ਚਾਰ ਕਲਰ ਆ ਇਹ,
ਇਹਦੇ ਤੇ ਆਪਾਂ ਵਾਲੇ ਚਾਰ ਕਲਰ ਲਾਉਣੇ ਆ।
ਹਾਂਜੀ, ਕਿਉਂਕਿ ਗ੍ਰੀਨ ਤਾਂ ਲੱਗਣਾ ਹੀ ਹੁੰਦਾ, ਉਹ ਤਾਂ ਪੱਤੀਆਂ ਆਪਾਂ ਗ੍ਰੀਨ ਦੇ ਨਾਲ ਹੀ ਬਣਾਉਣੀਆਂ।
ਹਾਂਜੀ,
ਬਾਕੀ ਜਿਹੜੇ ਤਿੰਨ ਕਲਰ ਉਹ ਆਪਾਂ ਇਹਦੇ ਨਾਲ ਜਿਹੜੇ ਫੁੱਲ ਉਹ ਬਣਾਵਾਂਗੇ ਤਿੰਨਾਂ ਕਲਰਾਂ ਦੇ ਨਾਲ।
ਸੋ ਸਾਰੇ ਸੂਟਾਂ ਦੇ ਕਮੈਂਟ ਕਰਕੇ ਭੈਣਾਂ ਜ਼ਰੂਰ ਦੱਸਣ। ਇੱਕ ਅਨੰਤ ਸੈਣੀ ਭੈਣਾਂ ਪਹਿਲਾਂ ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਕਰਦੇ ਸੀ, ਉਹਨਾਂ ਨੇ ਕਮੈਂਟ ਕਾਫੀ ਦਿਨ ਕੀਤਾ ਵੀ ਪਲਾਜ਼ੋ ਦੀ ਕਟਿੰਗ ਦੱਸ ਦਿਓ, ਤੇ ਉਦੋਂ ਥੋੜ੍ਹਾ ਬਿਜ਼ੀ ਚੱਲ ਰਹੇ ਸੀਗੇ। ਇੱਕ ਪਾਪਾ ਜੀ, ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਡੈਡੀ ਨਹੀਂ ਸੀ ਠੀਕ, ਉਹਨਾਂ ਦਾ ਆਪਰੇਸ਼ਨ ਹੋਣਾ ਸੀ, ਸੋ ਉਦੋਂ ਨਹੀਂ ਦੱਸਿਆ ਗਿਆ, ਸੌਰੀ ਉਹਨਾਂ ਨੂੰ ਆਪਾਂ ਕਹਿਣਾ ਚਾਹੁੰਦੇ ਆ। ਤੇ ਪਰ ਜਿਹੜੀਆਂ ਵੀ ਭੈਣਾਂ ਆਪਣੀ ਵੀਡੀਓ ਦੇਖਦੀਆਂ, ਇੱਕ ਭੈਣ ਕਾਲੇ ਕੇ ਤੋਂ ਆਪਣੀ ਰੋਜ਼ ਵੀਡੀਓ ਦੇਖਦੇ ਆ, ਰੋਜ਼ ਕਮੈਂਟ ਕਰਦੇ ਆ, ਉਹ ਵੀਰਪਾਲ ਭੈਣ ਆ। ਸੋ ਬਹੁਤ ਵਧੀਆ ਲੱਗਦਾ, ਕਰਿਆ ਕਰੋ ਕਮੈਂਟ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕਿਹੜੇ ਕਿਹੜੇ ਕਲਰ ਲਾਈਏ। ਜੇ ਤੁਹਾਨੂੰ ਲੱਗਦਾ ਵੀ ਆਪਾਂ ਇਹਨਾਂ 'ਚ ਕੁਝ ਚੇਂਜ ਕਰ ਸਕਦੇ ਹਾਂ ਤਾਂ ਉਹ ਵੀ ਜ਼ਰੂਰ ਕਮੈਂਟ ਕਰਿਓ ਵੀ ਕਿਹੜਾ ਆਪਾਂ ਕਲਰ ਬਦਲ ਕੇ ਲਾ ਸਕਦੇ ਹਾਂ। ਇਹਦੇ ਤੇ ਆਪਾਂ ਚਾਰ ਕਲਰ ਲਾਉਣੇ ਆ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਮਹਿਰੂਨ ਸੂਟ, ਇਹ ਵੀ ਆਪਣਾ ਆਪ ਦਾ ਸੂਟ ਆ, ਇਹ ਵੀ ਪਸ਼ਮੀਨੇ ਤੇ ਆ। ਇਹਦੇ ਤੇ ਆਪਾਂ ਤਿੰਨ ਕਲਰ ਲਾਉਣੇ ਆ ਤੇ ਗ੍ਰੀਨ ਕਲਰ ਨਾ ਆਪਾਂ ਨੂੰ ਅੱਜ ਬਾਜ਼ਾਰੋਂ ਮਿਲਿਆ ਨਹੀਂ, ਆਪਣੇ ਕੋਲ ਇੱਕ ਪਹਿਲਾਂ ਦੀ ਗੁੱਟੀ ਸੀਗੀ ਘਰੇ, ਆਹ ਵਾਲਾ ਸੀ ਨਾ,
ਇਹ ਮਲਟੀ ਜਿਹਾ ਗ੍ਰੀਨ ਆ, ਹਾਂ ਡਬਲ ਸ਼ੇਡ ਵਾਲਾ ਇਹ।
ਇਹ ਮਲਟੀ ਡਬਲ ਸ਼ੇਡ ਦਾ ਇਹ।
ਜਿਹੜਾ ਉਹ ਦੂਜੇ ਸੂਟਾਂ 'ਤੇ ਆਪਾਂ ਲਾਉਣਾ ਉਹ ਇਕੱਲਾ ਇੱਕ ਸਿੰਗਲ ਸ਼ੇਡ ਆ, ਇਹ ਡਬਲ ਆ।
ਆਹ ਵਾਲੇ ਚਾਰ ਕਲਰ ਹੀ ਆਪਾਂ ਇਹਦੇ ਤੇ ਲਾਉਣੇ ਆ। ਸੋ ਸਾਰੀਆਂ ਭੈਣਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਹੜੇ ਕਿਹੜੇ ਸੂਟ ਤੇ ਆਪਾਂ ਕਿਹੜਾ ਕਲਰ ਚੇਂਜ ਕਰ ਸਕਦੇ ਆ। ਤੇ ਇੱਕ ਸੂਟ ਤੇ ਕਾਫੀ ਕਾਫੀ ਸਾਰੇ ਕਲਰ ਆ ਜਿਹੜੇ ਹਨਾ ਉਹ
ਗੁੱਛੀਆਂ ਜਿਹੜੀਆਂ 4 4 5 5 ਤਾਂ ਲੱਗ ਹੀ ਜਾਂਦੀਆਂ, ਬਾਕੀ ਕਢਾਈ ਦੇ ਹਿਸਾਬ ਨਾਲ ਆ।
ਆ ਦੇਖੋ, ਆਪਾਂ ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਨੇ ਆ। ਆਹ ਵਾਲੇ ਚਾਰ ਚਾਰ ਕਲਰ ਲੱਗਣੇ ਆ ਇਹਨਾਂ ਤੇ।
ਸੋ ਸਾਰੇ ਜ਼ਰੂਰ ਦੱਸਿਓ। ਬਾਕੀ ਆ ਸਾਰੇ ਕਲਰ ਆਪਾਂ ਇਕੱਠੇ ਲੈ ਆਏ ਸੀਗੇ, ਇਹਨਾਂ ਤੇ ਸਾਰੇ ਮਤਲਬ ਇਹ ਕਲਰ ਲੱਗਣੇ ਆ। ਇੰਨੇ ਸਾਰੇ ਕਲਰ ਸੀਗੇ ਇਹ ਆਪਣੇ ਕੋਲੇ। ਤੇ ਸਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਤੇ ਆਪਾਂ ਕਿਹੜਾ ਕਲਰ ਲਾ ਸਕਦੇ ਹਾਂ, ਕੁਝ ਚੇਂਜ ਕਰਨਾ, ਬਦਲਣਾ ਤੇ ਉਹ ਵੀ ਜ਼ਰੂਰ ਦੱਸਿਓ। ਤੇ ਜੇ ਕਿਸੇ ਵੀ ਭੈਣ ਨੇ ਆਪਣੇ ਤੋਂ ਵਰਕ ਕਰਵਾਉਣੇ ਤਾਂ ਵੀ ਕਮੈਂਟ ਕਰ ਸਕਦੇ ਹੋ। ਤੇ ਬਾਕੀ ਸਿਰੇ ਜਿਵੇਂ ਜਿਵੇਂ ਆਪਾਂ ਬਣਾਵਾਂਗੇ ਉਵੇਂ ਉਵੇਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਬਹੁਤ ਸਾਰੀਆਂ ਭੈਣਾਂ ਘਰੇ ਵਰਕ ਤਾਂ ਕਰਦੀਆਂ ਪਰ ਉਹਨਾਂ ਨੂੰ ਵੀ ਕੁਛ ਟਾਂਕੇ ਆ ਜਿਹੜੇ ਨਹੀਂ ਆਉਂਦੇ ਹੁੰਦੇ। ਸੋ ਜਿੰਨਾ ਆਪਣੇ ਕੋਲ ਟਾਈਮ ਹੋਇਆ ਤੇ ਓਨਾ ਆਪਾਂ ਤੁਹਾਨੂੰ ਜਿਹੜਾ ਵੀ ਕੋਈ ਟਾਂਕਾ ਜਾਂ ਪੱਤੀ ਭਰਾਂਗੇ, ਫੁੱਲ ਭਰਾਂਗੇ, ਕੁਛ ਵੀ ਉਹਦੇ ਬਾਰੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਦੀਦੀ ਘਰੇ ਵਰਕ ਕਰਦੇ ਹੁੰਦੇ ਆ। ਸੋ ਜਿਵੇਂ ਜਿਵੇਂ ਇਹ ਸੂਟ ਆਪਾਂ ਵਰਕ ਕਰਾਂਗੇ ਉਵੇਂ ਉਵੇਂ ਆਪਾਂ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਧੋਵਾਂਗੇ, ਕਿਉਂਕਿ ਆਪਾਂ ਧੋਤੇ ਬਿਨਾਂ ਕੋਈ ਵੀ ਕੱਪੜਾ ਜਿਹੜਾ ਉਹ ਸਿਉਂਦੇ ਨਹੀਂ ਜਾਂ ਵਰਕ ਨਹੀਂ ਕਰਦੇ। ਪਹਿਲਾਂ ਇਹ ਸੂਟਾਂ ਨੂੰ ਆਪਾਂ ਧੋਵਾਂਗੇ। ਅਸੀਂ ਸਾਡਾ ਆਪਦਾ ਸੂਟ ਹੋਵੇ ਜਾਂ ਕਿਸੇ ਦਾ, ਆਪਾਂ ਧੋ ਕੇ ਹੀ ਉਹ ਕਰਦੇ ਹਾਂ। ਸੋ ਆਪਾਂ ਬਾਜ਼ਾਰੋਂ ਅੱਜ ਇੰਨਾ ਕੁ ਸਮਾਨ ਲੈ ਕੇ ਆਏ ਸੀ, ਪਰ ਫਿਰ ਵੀ ਕਾਫੀ ਟਾਈਮ ਲੱਗ ਗਿਆ, ਕਿਉਂਕਿ ਜਿਹੜੇ ਰੰਗ ਆ ਨਾ ਉਹ ਛੇਤੀ ਮਿਲਦੇ ਨਹੀਂ।
ਬਹੁਤ ਮੁਸ਼ਕਲ ਦੇ ਨਾਲ ਆ ਜਿਹੜੇ ਕਲਰ ਆ ਉਹ ਮੈਚ ਕਰਨੇ ਪੈਂਦੇ, ਲੱਭਣੇ ਪੈਂਦੇ ਆ। ਫਿਰ ਉੱਥੇ ਡਿਸਾਈਡ ਵੀ ਕੀਤਾ ਵੀ ਕਿਹੜੇ ਤੇ ਕਿਹੜਾ ਰੰਗ ਲਾਉਣਾ, ਕਿਹੜੇ ਤੇ ਕਿਹੜਾ ਰੰਗ ਲਾਉਣਾ। ਜੇ ਆਪਾਂ ਨੂੰ ਪਹਿਲਾਂ ਹੀ ਪਤਾ ਹੋਵੇ ਵੀ ਆਪਾਂ ਆਹੀ ਰੰਗ ਲੈ ਕੇ ਆਉਣਾ, ਫਿਰ ਉਹ ਜਲਦੀ ਮਿਲ ਜਾਂਦੇ ਨੰਬਰਾਂ ਦੇ ਹਿਸਾਬ ਨਾਲ, ਗੁੱਛੀਆਂ ਜਿਹੜੀਆਂ ਉਹ ਮਿਲ ਜਾਂਦੀਆਂ। ਪਰ ਅੱਜ ਫਿਰ ਚਾਰਾਂ ਸੂਟਾਂ ਤੇ ਆਪਾਂ ਦੇਖਣਾ ਸੀਗਾ ਵੀ ਕਿਹੜਾ ਕਲਰ ਇਹਦੇ ਤੇ ਵਧੀਆ ਲੱਗਦਾ, ਇਸੇ ਲਈ ਕਾਫੀ ਜ਼ਿਆਦਾ ਟਾਈਮ ਲੱਗ ਗਿਆ ਉੱਥੇ ਬਾਜ਼ਾਰ ਦੇ ਵਿੱਚ।
ਇੱਕ ਜਿਹੜੀਆਂ ਭੈਣਾਂ ਨੇ ਜਿਵੇਂ ਆਪਣੇ ਵਾਂਗੂ ਘਰੇ ਨਾ ਕੰਮ ਕਰਨੇ ਹੁੰਦੇ ਆ, ਮਗਰ ਘਰ ਦਾ ਤਾਂ ਫਿਕਰ ਹੁੰਦਾ ਵੀ ਇੰਨਾ ਟਾਈਮ ਹੋ ਗਿਆ।
ਸਹੀ ਗੱਲ, ਧਿਆਨ ਤਾਂ ਘਰੇ ਹੁੰਦਾ, ਧਿਆਨ ਤਾਂ ਘਰੇ ਹੁੰਦਾ।
ਉੱਥੇ ਵੀ ਸਾਨੂੰ ਲੱਗੀ ਜਾਵੇ, ਮੈਂ ਕਿਹਾ ਇੰਨਾ ਟਾਈਮ ਹੋ ਗਿਆ। ਤੇ ਜਿਹੜੇ ਵੈਸੇ ਵੀ ਜਿਵੇਂ ਸ਼ਹਿਰ ਦਾ ਜਾਂ ਮੰਡੀ ਦਾ ਆਪਣੇ ਬਾਜ਼ਾਰ ਆ, ਲੋਕ ਇਸ ਟਾਈਮ ਨਾ ਫ੍ਰੀ ਹੋ ਕੇ ਬਾਜ਼ਾਰ ਆਉਂਦੇ ਆ। ਸਾਨੂੰ ਕਾਹਲੀ ਸੀ ਛੇਤੀ ਛੇਤੀ ਭੱਜਣ ਦੀ ਵੀ ਛੇਤੀ ਛੇਤੀ ਕਲਰ ਲੈ ਲਈਏ ਤੇ ਚੱਲ ਗਏ। ਅਸੀਂ ਦੋਵੇਂ ਇੱਕ ਦੂਜੇ ਨੂੰ ਕਹੀਏ ਇੰਨਾ ਟਾਈਮ ਹੋ ਗਿਆ ਆਪਾਂ ਚੱਲੀਏ। ਸੋ ਪਤਾ ਹੀ ਨਹੀਂ ਲੱਗਦਾ ਟਾਈਮ ਦਾ ਤਾਂ ਪਾਸੇ ਜਾ ਕੇ ਵੀ ਬਾਹਰ ਜਾ ਕੇ ਹਨਾ। ਤੇ ਹੁਣ ਆਪਣਾ ਧਾਰਾਂ ਦਾ ਟਾਈਮ ਹੋਇਆ ਪਿਆ, ਆਪਾਂ ਫਟਾਫਟ ਧਾਰਾਂ ਚੋ ਲਈਏ।
ਉਧਰ ਆਪਾਂ ਬਣਾਈ ਦਾਲ ਅੱਜ ਹਾਰੀ 'ਚ।
ਹਾਂ, ਹਾਰੀ 'ਚ ਦਾਲ ਧਰੀ ਸੀਗੀ।
ਹਜੇ ਅੱਜ ਸਬਜ਼ੀ ਬਣਾਉਣ ਦਾ ਕੰਮ ਹੈ ਨਹੀਂ, ਕਿਉਂਕਿ ਜੇ ਚੁੱਲ੍ਹੇ ਤੇ ਆਪਾਂ ਤੜਕਾ ਲਾਉਣੇ ਉਹ ਜ਼ਿਆਦਾ ਟਾਈਮ ਲੱਗ ਜਾਂਦਾ। ਇਸੇ ਲਈ ਓਨਾ ਕੁ ਟਾਈਮ ਆਪਾਂ ਬਾਜ਼ਾਰ ਚ ਲਾ ਜਾਂਦਾ। ਆਪਾਂ ਦਾਲ ਜਿਹੜੀ ਉਹ ਹਾਰੀ ਦੇ ਵਿੱਚ ਧਰਤੀ ਸੀ ਤੇ ਤੜਕਾ ਆਪਾਂ ਬਣਾ ਲਿਆ ਬਸ। ਹੁਣ ਧਾਰਾਂ ਚੋਨੇ ਆ।
ਹੁਣ ਆਪਾਂ ਧਾਰਾਂ ਚੋ ਲਈਏ। ਹਾਂਜੀ, ਅੱਜ ਦਾ ਟਾਈਮ ਆਪਣਾ ਕਾਫੀ ਹੋ ਗਿਆ, ਸਵਾ ਛੇ, 6:30 ਹੋ ਗਏ, 6:30 ਹੋ ਗਏ। ਅੱਜ ਮੰਡੀ ਬਾਜ਼ਾਰ ਚਲੇ ਗਏ, ਮੰਡੀ ਤੇ ਲੇਟ ਹੋ ਗਏ। ਫਿਰ ਅੱਜ ਰੋਟੀਆਂ ਵੀ ਹੁਣ ਅੰਦਰ ਪਕਾਉਣ ਲੱਗੇ ਆ। ਦਾਲ ਵੀ ਆਪਾਂ ਅੰਦਰ ਚੱਕ ਲਿਆ ਸੀ, ਉਧਰ ਬਾਹਰ ਹਾਰੀ 'ਚ ਧਰੀ ਸੀਗੀ। ਬਾਜ਼ਾਰ ਜਾ ਕੇ ਤਾਂ ਨਾ ਜਮਾਂ ਨਹੀਂ ਪਤਾ ਲੱਗਦਾ ਵੀ ਕਦੋਂ ਹਨਾ ਟਾਈਮ ਹੋ ਜਾਂਦਾ ਫਟਾਫਟ। ਕਿੱਦਣ ਦੇ ਅਸੀਂ ਕਹਿੰਦੇ ਸੀ ਬਾਜ਼ਾਰ ਜਾਣਾ ਹਨਾ, ਇਹ ਧਾਗੇ ਧੁੱਗੇ ਲਿਆਉਣ ਵਾਲੇ ਸੀ। ਸੂਟ ਆਇਆਂ ਨੂੰ ਕਾਫੀ ਦਿਨ ਹੋ ਗਏ, ਜਿਹੜੇ ਕੱਢਣ ਵਾਲੇ ਵੀ ਆਏ ਹੋਏ ਆ ਸਾਡੇ ਸੂਟ। ਸਾਡੇ ਆਪ ਦੇ ਸੂਟ ਲਿਆਂਦਿਆਂ ਨੂੰ ਵੀ ਕਾਫੀ ਦਿਨ ਹੋ ਗਏ ਸੀਗੇ। ਤੇ ਬਸ ਅੱਜ ਜਾਵਾਂਗੇ ਬਾਜ਼ਾਰ, ਕੱਲ੍ਹ ਜਾਵਾਂਗੇ ਬਾਜ਼ਾਰ, ਐ ਕਰਦਿਆਂ ਕਰਦਿਆਂ ਕਿੰਨੇ ਦਿਨ ਕੱਢਤੇ।
ਉਧਰੋਂ ਹੁਣ ਬਸ ਸਿਆਲ ਸਰਦੀਆਂ ਸ਼ੁਰੂ ਹੋ ਗਈਆਂ ਤੇ ਹੁਣ ਵਿਆਹ ਤੇ ਭੋਗ, ਕੱਲ ਨੂੰ ਵੀ ਅਖੰਡ ਪਾਠ ਦਾ ਭੋਗ ਆ, ਦੀਦੀ ਹੁਣ ਬਾਹਰ ਜਾਣਗੇ। ਉਧਰ ਲੱਗੇ ਦਾ ਸੂਟ ਪੂਰਾ ਕਰ ਲਿਆ ਕਿ ਨਹੀਂ?
ਸੂਟ ਹਜੇ ਪੂਰਾ ਹੀ ਨਹੀਂ ਹੋਇਆ। ਆਹ ਦੇਖੋ, ਮਸ਼ੀਨ ਦਾ ਕੰਮ ਆ ਜਿਹੜਾ ਪੂਰਾ ਹੋ ਗਿਆ, ਤਰਪਾਈ ਹਜੇ ਇਹਦੀ ਸਾਰੀ ਬਾਕੀ ਹੈ। ਇਹਦੇ ਤੇ ਆਪਾਂ ਲਾਈ ਆ ਪੱਟੀ ਵਾਲੀ ਜਿਹੜੀ ਪਾਈਪਿੰਗ ਹੁੰਦੀ ਆ। ਇਹਦੇ ਨਾਲ ਦੀ ਸਲਵਾਰ ਤੇ ਵੀ ਆਪਾਂ ਅੱਗੇ ਤੁਹਾਨੂੰ ਪੌਂਚਿਆਂ ਤੇ ਲਾਉਣੀ ਦੱਸੀ ਸੀਗੀ ਜਿਹੜੀ ਸਿੰਗਲ ਸਿਲਾਈ ਦੇ ਨਾਲ, ਇਹ ਵੀ ਆਪਾਂ ਸਿੰਗਲ ਸਿਲਾਈ ਦੇ ਨਾਲ ਹੀ ਲਾਈ ਆ। ਇੱਧਰਲੀ ਸਾਈਡ ਤੇ ਇਹਦੀ ਕੋਈ ਸਿਲਾਈ ਨਹੀਂ ਆਈਗੀ, ਬਸ ਇੱਧਰ ਇੱਕ ਸਿਲਾਈ ਇੱਥੇ ਆਈ ਹੈ, ਇੱਥੇ ਤਰਪਾਈ ਹੋ ਜਾਊਗੀ ਇੱਧਰ ਬਸ।
ਬਾਏ ਬਾਏ।
ਤੇ ਇੱਧਰ ਹਰਿੰਦਰ ਜੀ ਦਾ ਕੋਟ, ਹੁਣ ਕੋਟਾਂ ਵਾਲਾ ਜਿਹੜਾ ਸਿਆਲ ਆ ਸ਼ੁਰੂ ਹੋ ਗਿਆ। ਇਹ ਤੋਂ ਪਹਿਲਾਂ ਥੋੜੀ ਥੋੜੀ ਠੰਡ ਸੀ।
ਤੇ ਬੈਲਟਾਂ ਬੁਲਟਾਂ ਬਣਵਾਉਣੀਆਂ ਹੁੰਦਾ ਨਾ।
ਸਿਲਾਈ ਵਾਲੀਆਂ ਭੈਣਾਂ ਦਾ ਹਾਲ ਵੇਖੋ। ਹੈਂ?
ਉਧੜੇ ਲੀੜਿਆਂ 'ਚ ਤੋਪੇ ਲਵਾਉਣੇ।
ਹੋਰ ਸਿਲਾਈ ਵਾਲੀਆਂ ਭੈਣਾਂ ਦਾ ਹਾਲ ਵੇਖ ਲਓ, ਰਾਤ ਤੱਕ ਵੀ ਜਿਹੜੇ ਕੰਮ ਨਹੀਂ ਨਿਬੜਦੇ ਗੇ। ਜਿਹੜੇ ਆਪਦੇ ਕੰਮ ਆ ਨਾ ਦਿਨੇ ਕਰਨ ਵਾਲੇ, ਉਹ ਵੀ ਰਾਤ ਨੂੰ ਕਰਨੇ ਪੈਂਦੇ ਸਿਲਾਈ ਵਾਲੀਆਂ ਭੈਣਾਂ। ਸਿਲਾਈ ਵਾਲੀਆਂ ਭੈਣਾਂ ਦੇ ਜਿਹੜੇ ਆਪਦੇ ਦਿਨੇ ਕਰਨ ਵਾਲੇ ਕੰਮ, ਉਹ ਵੀ ਰਾਤ ਨੂੰ ਕਰਨੇ ਪੈਂਦੇ ਆ। ਤੇ ਉੱਧਰ ਆਪਾਂ ਵੱਡਾ ਕੰਬਲ ਅੱਜ ਕੱਢਿਆ ਕਿਉਂਕਿ ਠੰਡ ਲੱਗਦੀ ਸੀ ਦੂਸਰੇ ਕੰਬਲ 'ਚ, ਉਹਦੇ ਤੇ ਹਜੇ ਆਪਾਂ ਕਵਰ ਚੜਾਉਣਾ। ਸਾਰਾ ਦਿਨ ਲੰਘ ਗਿਆ ਤੇ ਪਰ ਕੰਬਲ ਦੇ ਉੱਤੇ ਜਿਹੜਾ ਕਵਰ ਉਹ ਨਹੀਂ ਚੜਿਆ ਹੈਗਾ, ਹੁਣ ਉਹ ਵੀ ਰਾਤ ਨੂੰ ਚੜਾਉਣਾ। ਸਾਰੇ ਕੰਮ ਆ ਜਿਹੜੇ ਦਿਨੇ ਕਰਨ ਵਾਲੇ, ਉਹ ਰਾਤ ਨੂੰ ਕਰਨੇ ਪੈਂਦੇ ਆ,
ਕੰਬਲਾਂ ਦੇ ਵੀ ਕਵਰ ਚੜਾਉਣੇ ਜ਼ਰੂਰੀ ਹੋ ਜਾਂਦੇ ਆ, ਨਹੀਂ ਤਾਂ ਫਿਰ ਗੰਦੇ ਹੋ ਜਾਂਦੇ ਆ।
ਕਿਉਂਕਿ ਜਿਹੜੇ ਕੰਬਲ ਆ ਨਾ ਬਹੁਤ ਜ਼ਿਆਦਾ ਹੀ ਭਾਰੇ ਆ ਇਹ ਕੰਬਲ, ਤੇ ਫਿਰ ਧੋਤੇ ਵੀ ਨਹੀਂ ਜਾਂਦੇ ਹੈਗੇ। ਇਸੇ ਲਈ ਆਪਾਂ ਜਦੋਂ ਇਹ ਭਾਰੇ ਕੰਬਲ ਉੱਪਰ ਲੈਂਦੇ ਆ ਤਾਂ ਆਪਾਂ ਕਵਰ ਚੜਾ ਕੇ ਇਹਨਾਂ ਦੇ ਫੇਰ ਉੱਪਰ ਲੈਂਦੇ ਆ। ਰਜਾਈਆਂ ਵਰਗੇ ਹੀ ਆ ਤਾਂ ਪੂਰੇ ਭਾਰੇ ਆ ਕੰਬਲ, ਤੇ ਕਵਰ ਚੜਾ ਕੇ ਤੇ ਫੇਰ ਹੀ ਉੱਪਰ ਲਈਦੇ ਆ, ਕਵਰ ਲਾਹ ਕੇ ਉੱਪਰੋਂ ਧੋ ਲਈਦੇ ਆ। ਤੇ ਕੰਬਲ ਛੇਤੀ ਆਪਾਂ ਨਹੀਂ ਧੋਂਦੇ ਗੇ, ਕਾਫੀ ਟਾਈਮ ਬਾਅਦ ਹੀ ਧੋਤੇ ਜਾਂਦੇ ਆ ਕੰਬਲ ਤਾਂ। ਹੁਣ ਕੇਰਾਂ ਕੰਬਲ ਕੱਢ ਲਿਆ, ਕੋਈ ਮਹੀਨਾ ਹੁਣ ਕੰਬਲ ਨਾਲ ਲੰਘ ਜੂਗਾ ਮੋਟੇ ਨਾਲ, ਫਿਰ ਬਾਅਦ ਚ ਤਾਂ ਰਜਾਈ ਫੇਰ ਕੱਢਣੀ ਪੈਣੀ ਹੈ। ਜਿਹੜੇ ਵੀ ਭੈਣ ਭਰਾ ਨਵੇਂ ਜੁੜ ਗਏ ਸਾਡੇ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਜਿਹੜੀ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।